ਕੀ ਤੁਸੀਂ ਵੀ ਰਿਸ਼ਤੇਦਾਰਾਂ ਦੇ ਤਾਨੇ ਮਿਹਣੇ ਸੁਣ ਕੇ ਅੱਕ ਚੁੱਕੇ ਹੋ? ਕੀ ਤੁਹਾਡੇ ਵੀ ਰਿਸ਼ਤੇਦਾਰ ਤੁਹਾਨੂੰ ਕਹਿ ਰਿਹਾ ਵੀ ਇਹ ਬੱਲੂ ਰਾਮ ਤੋਂ ਹੋਣਾ ਹੀ ਕੁਛ ਨਹੀਂ, ਇਹ ਡੱਕਾ ਤੋੜ ਹੀ ਨਹੀਂ ਸਕਦਾ, ਇਹ ਜੰਮਿਆ ਵੀ ਗਰੀਬ ਸੀ, ਇਹ ਮਰੂ ਵੀ ਗਰੀਬ? ਤਾਂ ਹੁਣ ਉਹਨਾਂ ਦੇ ਜ਼ਬਾਨ ਤੇ ਤਾਲੇ ਲਾਉਣ ਦੀ ਵਾਰੀ ਆ ਚੁੱਕੀ ਆ। ਹੁਣ ਟਾਈਮ ਆ ਚੁੱਕਾ ਰਾਤੋਂ ਰਾਤ ਅਮੀਰ ਹੋਣ ਦਾ, ਹੁਣ ਟਾਈਮ ਆ ਚੁੱਕਾ ਤੁਹਾਡੀ ਤਰੱਕੀ ਦਾ, ਹੁਣ ਟਾਈਮ ਆ ਚੁੱਕਾ ਤੁਹਾਨੂੰ ਬੁਲੰਦੀਆਂ ਤੱਕ ਛੂਹਣ ਦਾ। ਲੋਕਾਂ ਨੂੰ
ਦੇਖੋ ਜੀ, Matu Shree Dastar ਉਹ ਆਮ ਹੋਲਸੇਲਰਾਂ ਵਾਂਗੂ ਨਹੀਂ, ਮਾਲ ਦਿੱਤਾ ਬਾਅਦ ਚੋਂ ਟੈਨਸ਼ਨ ਨਹੀਂ। ਆ ਚੱਕੋ, ਦਸ ਪੰਦਰਾਂ ਹਜ਼ਾਰ ਨਾਲ ਕੱਪੜੇ ਦਾ ਕੰਮ ਸ਼ੁਰੂ ਕਰੋ, ਤੀਹ ਪੈਂਤੀ ਹਜ਼ਾਰ ਰੁਪਇਆ ਮਹੀਨਾ ਬਣਾਓ। ਆ ਚੱਕੋ, ਡੇਢ ਸੌ ਰੁਪਏ ਦਾ ਪਲਾਜੋ ਸੂਟ ਸਾਡੇ ਤੋਂ ਲੈ ਜਾਓ, ਤਿੰਨ ਸੌ ਰੁਪਏ ਦਾ ਸੇਲ ਕਰਕੇ ਡਬਲ ਕਮਾਈ ਕਰੋ ਜੀ।
ਉਹ ਇੱਥੇ ਪੰਜ ਲੱਖ ਲਾਉਣ ਦੀ ਲੋੜ ਨਹੀਂ, ਚਾਰ ਲੱਖ ਲਾਉਣ ਦੀ ਲੋੜ ਨਹੀਂ, ਦੋ ਲੱਖ ਲਾਉਣ ਦੀ ਲੋੜ ਨਹੀਂ। ਆਹ ਦੇਖੋ ਰੈਡੀਮੇਡ ਪਲਾਜੋ ਸੂਟ ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ ਪੰਜ ਛੇ ਸੌ ਰੁਪਏ ਦਾ, ਇੱਥੋਂ ਤੁਹਾਨੂੰ ਅਸੀਂ ਦੇ ਦੇਣਾ ਸਿਰਫ ਡੇਢ ਸੌ ਰੁਪਏ 'ਚ।
ਉਹ ਦਿਨ ਗਏ ਜਦੋਂ ਕਹਿੰਦੇ ਸੀ ਦਸ ਪੰਦਰਾਂ ਹਜ਼ਾਰ ਨਾਲ ਤਾਂ ਗੋਲ ਗੱਪਿਆਂ ਦੀ ਰੇਹੜੀ ਨਹੀਂ ਲੱਗਦੀ। ਆ Matu Shree Dastar ਦੌਰ ਲੈ ਕੇ ਆ ਗਿਆ। ਆ ਚੱਕੋ, ਆਲ ਓਵਰ ਪੰਜ ਮੀਟਰ ਸੂਟ ਢਾਈ ਸੌ ਰੁਪਏ ਦਾ ਦੁਪੱਟਾ ਲਾ ਕੇ ਤੁਸੀਂ ਆਰਾਮ ਨਾਲ ਪੰਜ ਸੌ ਰੁਪਏ ਦਾ ਵੇਚ ਸਕਦੇ ਹੋ।
ਜੀ ਕੱਪੜੇ ਦਾ ਇੱਕ ਅਜਿਹਾ ਬਿਜ਼ਨਸ ਆ ਜਿੱਥੇ ਤੁਹਾਨੂੰ ਆਇਲਸ ਕਰਨ ਦੀ ਲੋੜ ਨਹੀਂ, ਜਿੱਥੇ ਤੁਹਾਨੂੰ ਵੱਡੇ ਵੱਡੇ ਕੋਰਸ ਕਰਨ ਦੀ ਲੋੜ ਨਹੀਂ, ਜਿੱਥੇ ਤੁਹਾਨੂੰ ਪੜ੍ਹਾਈਆਂ ਕਰਨ ਦੀ ਲੋੜ ਨਹੀਂ।
ਹੁਣ ਦੌਰ ਵਿਆਹ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਿਆ। ਆ ਚੱਕੋ, ਕਢਾਈ ਕੀਤਾ ਸੂਟ, ਨਾਲ ਕਢਾਈ ਕੀਤਾ ਦੁਪੱਟਾ, ਕੋਈ ਸ਼ੋਰੂਮ ਲੈਣ ਦੀ ਲੋੜ ਨਹੀਂ, ਘਰ ਬੈਠੇ ਕੰਮ ਸ਼ੁਰੂ ਕਰ ਲਓ। ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦਾ ਸੂਟ ਮਿਲਣਾ, ਚਾਰ ਰੰਗ ਮਿਲਣੇ ਆ ਤੇ ਜਾ ਕੇ ਸੱਤ ਸੌ ਰੁਪਏ ਦਾ ਵੇਚ ਦੋ ਜਾ ਕੇ। ਆਹ ਚੈੱਕ ਕਰੋ, ਬਾਰਾਂ ਸੌ ਵਾਲਾ ਸੂਟ ਚੱਕੋ ਸਾਢੇ ਛੇ ਸੌ ਦੇ ਵਿੱਚ। ਇਹ 'ਚ ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ। ਚੈੱਕ ਕਰੋ ਤੁਸੀਂ ਕਿੰਨੇ ਤਰ੍ਹਾਂ ਦੇ ਡਿਜ਼ਾਈਨ ਆ।
ਦੇਖੋ ਜੀ, ਇਦਾਂ ਦੇ ਸੂਟ, ਰਾਇਲ ਸੂਟ ਡੰਮੀਆਂ ਤੇ ਲਾ ਕੇ ਦੋ ਦੋ ਹਜ਼ਾਰ ਰੁਪਏ ਦੇ ਵਿਕਦੇ ਆ, ਪਰ ਅਸੀਂ ਤੁਹਾਨੂੰ ਸਾਢੇ ਛੇ ਸੌ ਦਾ ਦੇਣਾ। ਤੁਸੀਂ ਭਾਵੇਂ ਬਾਰਾਂ ਸੌ ਦਾ ਵੇਚ ਦਿਓ, ਗਿਆਰਾਂ ਸੌ ਦਾ ਵੇਚ ਦਿਓ, ਤੇਰਾਂ ਸੌ ਦਾ ਵੇਚ ਦਿਓ।
ਇਹੀ ਸੂਟ ਤੁਸੀਂ ਬਾਰਾਂ ਬਾਰਾਂ ਸੌ ਦੇ ਬਾਜ਼ਾਰ ਦੀਆਂ ਦੁਕਾਨਾਂ ਚੋਂ ਲੈਂਦੇ ਹੋ। ਇਹ ਜੋ ਅਸੀਂ ਗਿੱਦੜ ਸਿੰਘੀ Matu Shree Dastar ਦੇ ਰਹੇ ਹਾਂ ਨਾ, ਤੁਹਾਨੂੰ ਕਿਸੇ ਦੁਕਾਨਦਾਰ ਨਹੀਂ ਦੇਣੀ। ਦੇਖੋ ਜੀ, ਜਲਦੀ ਜਲਦੀ ਆ ਜਾਓ। ਇਹਨਾਂ ਦਿਨਾਂ ਦੇ ਵਿੱਚ ਜੋ ਵੈਰਾਈਟੀ ਆ, ਦੇਖੋ ਸਟਾਕ ਤਾਣਾ ਤਣ ਭਰੇ ਪਏ ਆ। ਚੈੱਕ ਕਰੋ, ਚਾਹੇ ਬੂਟੀ ਚਾਟ ਲੈਣਾ, ਚਾਹੇ ਤੁਸੀਂ ਕਢਾਈਆਂ ਲੈਣੀਆਂ, ਚਾਹੇ ਪ੍ਰਿੰਟ ਲੈਣਾ, ਸਾਡੇ ਕੋਲ ਸਾਰੀ ਚੀਜ਼ ਅਵੇਲੇਬਲ ਆ।
ਕੀ ਤੁਸੀਂ ਵੀ ਰਿਸ਼ਤੇਦਾਰਾਂ ਦੇ ਤਾਨੇ ਮਿਹਣੇ ਸੁਣ ਕੇ ਅੱਕ ਚੁੱਕੇ ਹੋ? ਕੀ ਤੁਹਾਡੇ ਵੀ ਰਿਸ਼ਤੇਦਾਰ ਤੁਹਾਨੂੰ ਕਹਿ ਰਿਹਾ ਵੀ ਇਹ ਬੱਲੂ ਰਾਮ ਤੋਂ ਹੋਣਾ ਹੀ ਕੁਛ ਨਹੀਂ, ਇਹ ਡੱਕਾ ਤੋੜ ਹੀ ਨਹੀਂ ਸਕਦਾ, ਇਹ ਜੰਮਿਆ ਵੀ ਗਰੀਬ ਸੀ, ਇਹ ਮਰੂ ਵੀ ਗਰੀਬ? ਤਾਂ ਹੁਣ ਉਹਨਾਂ ਦੇ ਜ਼ਬਾਨ ਤੇ ਤਾਲੇ ਲਾਉਣ ਦੀ ਵਾਰੀ ਆ ਚੁੱਕੀ ਆ। ਜਿਹੜੇ ਕਹਿੰਦੇ ਇਹ ਸਕੂਟਰ ਮੋਟਰਸਾਈਕਲ ਦੀ ਗੱਲ ਕਰਦਾ, ਉਹ ਇਹਦੇ ਕੋਲ ਤਾਂ ਟੁੱਟਾ ਸਾਈਕਲ ਵੀ ਨਹੀਂ ਲੈ ਹੋਣਾ। ਉਹ ਹੁਣ ਤੁਸੀਂ ਸਾਰਾ ਕੁਝ ਲਓਗੇ, ਹੁਣ ਤੁਸੀਂ ਅਮੀਰ ਵੀ ਹੋਵੋਗੇ, ਸਕੂਟਰ ਦਾ ਕੀ ਤੁਸੀਂ ਗੱਡੀ ਵੀ ਲਵੋਗੇ, ਨਿਆਣੇ ਵੀ ਤੁਹਾਡੇ ਵਧੀਆ ਸਕੂਲਾਂ 'ਚ ਪੜ੍ਹਨਗੇ। ਕਿਉਂ? ਕਿਉਂਕਿ Matu Shree Dastar ਤੁਹਾਡੀ ਪਿੱਠ ਪਿੱਛੇ ਖੜ ਚੁੱਕਾ ਹੈਗਾ। ਕਹਿੰਦੇ ਜੇ Matu Shree Dastar ਨੇ ਮੌਕਾ ਦਿੱਤਾ ਸਿਆਣੇ ਕਹਿੰਦੇ ਚੌਕਾ ਲਾ ਦੇਣਾ ਚਾਹੀਦਾ। ਹੁਣ ਟਾਈਮ ਆ ਚੁੱਕਾ ਰਾਤੋਂ ਰਾਤ ਅਮੀਰ ਹੋਣ ਦਾ, ਹੁਣ ਟਾਈਮ ਆ ਚੁੱਕਾ ਤੁਹਾਡੀ ਤਰੱਕੀ ਦਾ, ਹੁਣ ਟਾਈਮ ਆ ਚੁੱਕਾ ਤੁਹਾਨੂੰ ਬੁਲੰਦੀਆਂ ਤੱਕ ਛੂਹਣ ਦਾ। ਵਾਰੀ ਆ ਗਈ ਨਵਾਂ ਕੰਮ ਸ਼ੁਰੂ ਕਰਨ ਦੀ। Matu Shree Dastar ਨੇ ਹੁਣ ਤੱਕ ਹਜ਼ਾਰਾਂ ਹੀ ਲੋਕਾਂ ਨੂੰ ਨਵਾਂ ਕੰਮ ਸ਼ੁਰੂ ਕਰਵਾ ਦਿੱਤਾ। ਬਾਈ ਜੀ, ਲੋਕਾਂ ਨੂੰ ਦੱਸੋ ਜਿਹੜੇ ਮਾਯੂਸ ਹੋ ਕੇ ਘਰਾਂ 'ਚ ਬੈਠੇ ਆ, ਜਿਹੜੇ ਕਹਿੰਦੇ ਅਸੀਂ ਕਰ ਹੀ ਕੁਛ ਨਹੀਂ ਸਕਦੇ, ਜਿਨ੍ਹਾਂ ਦੇ ਰਿਸ਼ਤੇਦਾਰਾਂ ਨੇ ਤਾਨੇ ਮਿਹਣੇ ਮਾਰ ਮਾਰ ਕੇ ਕਮਰੇ 'ਚ ਬੰਦ ਕਰ ਦਿੱਤਾ, ਦੱਸੋ ਕਿੱਦਾਂ ਉੱਠਣਾ, ਦੱਸੋ ਕਿੱਦਾਂ ਥੋੜੇ ਪੈਸੇ ਲਾ ਕੇ ਅਮੀਰ ਹੋਣਾ, ਕਿੱਦਾਂ ਪੈਂਤੀ ਚਾਲੀ ਪੰਜਾਹ ਹਜ਼ਾਰ ਮਹੀਨੇ ਦਾ ਕਮਾਉਣਾ, ਸਾਰਾ ਗਾਈਡ ਕਰ ਦਿਓ ਲੋਕਾਂ ਨੂੰ।
ਦੇਖੋ ਜੀ, Matu Shree Dastar ਉਹ ਆਮ ਹੋਲਸੇਲਰਾਂ ਵਾਂਗੂ ਨਹੀਂ, ਮਾਲ ਦਿੱਤਾ ਬਾਅਦ ਚੋਂ ਟੈਨਸ਼ਨ ਨਹੀਂ, ਪਰ ਜਿਹੜਾ Matu Shree Dastar ਇਸ ਵਾਰ ਹੋਲਸੇਲ 'ਚ ਵੀ ਭੁਚਾਲ ਲੈ ਕੇ ਆ ਗਿਆ, ਉਹਨਾਂ ਆਮ ਲੋਕਾਂ ਲਈ ਰਾਮਬਾਣ ਇਲਾਜ ਲੈ ਕੇ ਆ ਗਿਆ, ਆਪਣੀ ਗਰੀਬੀ ਨੂੰ ਦੂਰ ਕਰਨ ਦਾ ਇਲਾਜ ਲੈ ਕੇ ਆ ਗਿਆ। ਆ ਚੱਕੋ, ਦਸ ਪੰਦਰਾਂ ਹਜ਼ਾਰ ਨਾਲ ਕੱਪੜੇ ਦਾ ਕੰਮ ਸ਼ੁਰੂ ਕਰੋ, ਤੀਹ ਪੈਂਤੀ ਹਜ਼ਾਰ ਰੁਪਇਆ ਮਹੀਨਾ ਬਣਾਓ। ਆ ਚੱਕੋ, ਡੇਢ ਸੌ ਰੁਪਏ ਦਾ ਪਲਾਜੋ ਸੂਟ ਸਾਡੇ ਤੋਂ ਲੈ ਜਾਓ, ਤਿੰਨ ਸੌ ਰੁਪਏ ਦਾ ਸੇਲ ਕਰਕੇ ਡਬਲ ਕਮਾਈ ਕਰੋ ਜੀ।
ਬਿਲਕੁਲ ਤੁਸੀਂ ਠੀਕ ਸੁਣਿਆ, ਦਸ ਪੰਦਰਾਂ ਵੀਹ ਹਜ਼ਾਰ ਨਾਲ ਨਵਾਂ ਕੰਮ ਸ਼ੁਰੂ ਕਰ ਲਓ। ਉਹ ਇੱਥੇ ਪੰਜ ਲੱਖ ਲਾਉਣ ਦੀ ਲੋੜ ਨਹੀਂ, ਚਾਰ ਲੱਖ ਲਾਉਣ ਦੀ ਲੋੜ ਨਹੀਂ, ਦੋ ਲੱਖ ਲਾਉਣ ਦੀ ਲੋੜ ਨਹੀਂ। ਆਹ ਦੇਖੋ ਰੈਡੀਮੇਡ ਪਲਾਜੋ ਸੂਟ ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ ਪੰਜ ਛੇ ਸੌ ਰੁਪਏ ਦਾ, ਇੱਥੋਂ ਤੁਹਾਨੂੰ ਅਸੀਂ ਦੇ ਦੇਣਾ ਸਿਰਫ ਡੇਢ ਸੌ ਰੁਪਏ 'ਚ। ਡੇਢ ਸੌ ਰੁਪਏ ਦਾ ਲੈ ਜਾਓ, ਬਾਜ਼ਾਰ 'ਚ ਜਾ ਕੇ ਆਂਢ ਗੁਆਂਢ 'ਚ ਮੁਹੱਲੇ 'ਚ ਜਾ ਕੇ ਤਿੰਨ ਸੌ ਦਾ ਵੇਚ ਦਿਓ, ਉਹ ਡਬਲ ਪੈਸੇ ਹੋ ਗਏ, ਡਬਲ। ਇਹਦੇ ਵਿੱਚ ਰੰਗ ਡਿਜ਼ਾਈਨ ਬਹੁਤ ਮਿਲ ਜਾਣੇ ਆ। ਤੁਸੀਂ ਇੱਥੇ ਆ ਜਾਓ, ਸੈੱਟ ਬਾਏ ਸੈੱਟ ਲੈ ਜਾਓ, ਲੁਧਿਆਣੇ ਜਾਣ ਦੀ ਲੋੜ ਨਹੀਂ, ਅੰਬਾਲੇ ਜਾਣ ਦੀ ਲੋੜ ਨਹੀਂ। ਉਹ ਜਿਹੜੇ ਕਹਿੰਦੇ ਸਾਡੀ ਫੈਕਟਰੀ ਆ, ਸਾਡੀਆਂ ਮਿੱਲਾਂ, ਸਾਰੇ ਹੀ ਤੁਹਾਨੂੰ ਲੁੱਟੀ ਜਾਂਦੇ ਆ। Matu Shree Dastar ਆ ਜਾਓ, ਜਿਹੜਾ ਤੁਹਾਡੇ ਦਿਨ ਬਦਲ ਦੇਵੇਗਾ, ਜਿਹੜਾ ਤੁਹਾਡੇ ਫਾਇਦੇ ਕਰ ਦੇਵੇਗਾ। ਮਾਡਰਨ ਵਾਲੇ ਪੀਸ, ਪਲਾਜੋ ਸੂਟ, ਰੇਟ ਲਿਖਤਾ ਡੇਢ ਸੌ ਰੁਪਏ, ਡੇਢ ਸੌ ਰੁਪਏ।
ਉਹ ਦਿਨ ਗਏ ਜਦੋਂ ਕਹਿੰਦੇ ਸੀ ਦਸ ਪੰਦਰਾਂ ਹਜ਼ਾਰ ਨਾਲ ਤਾਂ ਗੋਲ ਗੱਪਿਆਂ ਦੀ ਰੇਹੜੀ ਨਹੀਂ ਲੱਗਦੀ। ਆ Matu Shree Dastar ਦੌਰ ਲੈ ਕੇ ਆ ਗਿਆ। ਆ ਚੱਕੋ, ਆਲ ਓਵਰ ਪੰਜ ਮੀਟਰ ਸੂਟ ਢਾਈ ਸੌ ਰੁਪਏ ਦਾ ਦੁਪੱਟਾ ਲਾ ਕੇ ਤੁਸੀਂ ਆਰਾਮ ਨਾਲ ਪੰਜ ਸੌ ਰੁਪਏ ਦਾ ਵੇਚ ਸਕਦੇ ਹੋ ਤੇ ਇਹਦੇ ਤੋਂ ਵੀ ਡਬਲ ਕਮਾਈ ਕਰ ਸਕਦੇ ਹੋ।
ਦੇਖੋ ਜੀ, ਇਹਦੇ ਵਿੱਚ ਰੰਗ ਵੀ ਤੁਹਾਨੂੰ ਕਾਫੀ ਮਿਲ ਜਾਣੇ ਆ। ਸੈੱਟ ਬਾਏ ਸੈੱਟ ਲੈ ਜਾਓ, ਢਾਈ ਸੌ ਰੁਪਏ ਦਾ ਇੱਕ, ਪੰਜ ਸੌ ਦੇ ਦੋ, ਜਿੰਨਾ ਮਰਜ਼ੀ ਪੈਸਾ ਕਮਾ ਲਓ। ਹੁਣ ਵਾਰੀ ਆ ਗਈ ਆ ਜਿਹੜੇ ਜੌਬਾਂ ਕਰ ਕਰਕੇ ਅੱਕ ਚੁੱਕੇ ਆ। ਤੁਸੀਂ ਅੱਠ ਅੱਠ ਸਾਲ ਤੋਂ ਜੌਬਾਂ ਤੇ ਲੱਗੇ ਹੋ, ਅੱਠ ਹਜ਼ਾਰ ਦਸ ਦਸ ਹਜ਼ਾਰ ਤਨਖਾਹਾਂ ਨਾਲ ਘਰ ਨਹੀਂ ਚੱਲਣੇ ਤੁਹਾਡੇ। ਜਿਹੜੇ ਟੀਚਰਾਂ ਲੱਗੀਆਂ, ਪੜ੍ਹੀਆਂ ਲਿਖੀਆਂ ਕੁੜੀਆਂ, ਓਏ ਆਪਣੀਆਂ ਬੁਟੀਕਾਂ ਖੋਲ੍ਹ ਲਓ, ਮੁਹੱਲਿਆਂ 'ਚ ਕੰਮ ਸ਼ੁਰੂ ਕਰ ਲਓ। ਘਰ ਵਾਲਿਆਂ ਨੂੰ ਘਰ ਵਾਲੀਆਂ ਦਾ ਸਾਥ ਦੇ ਦੇਣਾ ਚਾਹੀਦਾ। ਥੋੜੇ ਬਹੁਤੇ ਪੈਸੇ ਲਿਆਓ, ਕੰਮ ਸ਼ੁਰੂ ਕਰ ਲਓ, ਬਹੁਤ ਵੱਡੀ ਤਰੱਕੀ ਤੁਸੀਂ ਕਰੋਗੇ। ਬਹੁਤ ਜਲਦੀ ਦੁਕਾਨ ਤੁਹਾਡੀ ਖੁੱਲੇਗੀ, ਬਹੁਤ ਜਲਦੀ ਮਹੀਨੇ ਦਾ ਇੱਕ ਲੱਖ ਰੁਪਈਆ ਵੀ ਤੁਸੀਂ ਕਮਾਓਗੇ, ਕਿਉਂਕਿ ਲੋਕ ਕਮਾ ਰਹੇ ਆ।
ਦੇਖੋ ਜੀ, ਹੁਣ ਟਾਈਮ ਬਿਲਕੁਲ ਸਹੀ ਆ, ਹੁਣ ਦੌਰ ਵਿਆਹ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ। ਆ ਚੱਕੋ, ਕਢਾਈ ਕੀਤਾ ਸੂਟ ਨਾਲ ਕਢਾਈ ਕੀਤਾ ਦੁਪੱਟਾ, ਕੋਈ ਸ਼ੋਰੂਮ ਲੈਣ ਦੀ ਲੋੜ ਨਹੀਂ, ਘਰ ਬੈਠੇ ਕੰਮ ਸ਼ੁਰੂ ਕਰ ਲਓ। ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦਾ ਸੂਟ ਮਿਲਣਾ, ਚਾਰ ਰੰਗ ਮਿਲਣੇ ਆ ਤੇ ਜਾ ਕੇ ਸੱਤ ਸੌ ਰੁਪਏ ਦਾ ਵੇਚ ਦੋ ਜਾ ਕੇ।
ਦੇਖੋ ਜੀ, ਕੱਪੜੇ ਦਾ ਇੱਕ ਅਜਿਹਾ ਬਿਜ਼ਨਸ ਆ ਜਿੱਥੇ ਤੁਹਾਨੂੰ ਆਇਲਸ ਕਰਨ ਦੀ ਲੋੜ ਨਹੀਂ, ਜਿੱਥੇ ਤੁਹਾਨੂੰ ਵੱਡੇ ਵੱਡੇ ਕੋਰਸ ਕਰਨ ਦੀ ਲੋੜ ਨਹੀਂ, ਜਿੱਥੇ ਤੁਹਾਨੂੰ ਪੜ੍ਹਾਈਆਂ ਕਰਨ ਦੀ ਲੋੜ ਨਹੀਂ। ਚਾਹੇ ਤੁਸੀਂ ਪੜ੍ਹੇ ਹੋ, ਚਾਹੇ ਤੁਸੀਂ ਅਨਪੜ੍ਹ ਹੋ, ਪਰ ਤੁਸੀਂ ਚੁਸਤ ਹੋਣੇ ਚਾਹੀਦੇ ਹੋ, ਤੁਹਾਨੂੰ ਮਾਰਕੀਟ ਦਾ ਪਤਾ ਹੋਣਾ ਚਾਹੀਦਾ। ਜੇ ਨਹੀਂ ਪਤਾ ਤੇ Matu Shree Dastar ਤੁਹਾਨੂੰ ਗਾਈਡ ਕਰੂਗਾ, ਤੁਹਾਨੂੰ ਦੱਸੂਗਾ ਵੀ ਕਿਹੜੇ ਟਾਈਮ ਤੇ ਕਿਹੜਾ ਕੱਪੜਾ ਲੈਣਾ, ਕਿਵੇਂ ਵੇਚਣਾ, ਹਰ ਇੱਕ ਚੀਜ਼ ਦੀ ਇਹ ਗਾਈਡ ਵੀ ਕਰਨਗੇ।
ਦੇਖੋ ਜੀ, ਸਾਢੇ ਤਿੰਨ ਸੌ ਦੇ ਵਿੱਚ ਸਾਡੇ ਕੋਲ ਰੰਗ ਡਿਜ਼ਾਈਨ ਬਹੁਤ ਆ। ਆਹ ਚੈੱਕ ਕਰੋ, ਅਸੀਂ ਆਈਟਮਾਂ ਤੁਹਾਨੂੰ ਉਹ ਨਹੀਂ ਦਿੰਦੇ ਜਿਹੜੀਆਂ ਜਾਂਦੇ ਹੀ ਤੁਹਾਡੀਆਂ ਦੁਕਾਨ 'ਚ ਜਾਂ ਘਰਾਂ 'ਚ ਪਈਆਂ ਰਹਿ ਜਾਣਗੀਆਂ। ਸਾਡੇ ਕੋਲੇ ਸਟਾਕ ਸਿਲੈਕਟਡ ਹੁੰਦਾ ਵਾ, ਅਸੀਂ ਨਜਾਇਜ਼ ਕੋਠੇ ਨਹੀਂ ਭਰ ਕੇ ਰੱਖੇ, ਅਸੀਂ ਚੀਜ਼ਾਂ ਉਹ ਰੱਖੀਆਂ ਜਿਹੜੀਆਂ ਜਾਂਦੀਆਂ ਹੀ ਵਿਕਦੀਆਂ। ਆਹ ਸਾਢੇ ਤਿੰਨ ਸੌ 'ਚ ਡਿਜ਼ਾਈਨਿੰਗ ਚੈੱਕ ਕਰ ਲਓ। ਆਹ ਚੱਕੋ ਹੁਣ, ਆਹ ਕਢਾਈ ਵਾਲਾ ਸੂਟ ਹੈ, ਬਾਜ਼ਾਰਾਂ 'ਚ ਹਜ਼ਾਰ ਤੋਂ ਘੱਟ ਨਹੀਂ ਮਿਲਣਾ, ਅਸੀਂ ਤੁਹਾਨੂੰ ਪੰਜ ਸੌ ਰੁਪਏ ਦਾ ਦੇਣਾ। ਇਹ ਰੇਟ ਜੋ ਅਸੀਂ ਦੇ ਰਹੇ ਹਾਂ, ਇੱਕ ਫੈਕਟਰੀ ਵਾਲਾ ਇਨਸਾਨ ਵੀ ਤੁਹਾਨੂੰ ਨਹੀਂ ਦੇ ਸਕਦਾ, Matu Shree Dastar ਤੁਹਾਨੂੰ ਦੇ ਰਿਹਾ ਵਾ।
ਦੇਖੋ, ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਆ, ਦਾਜਵੀਰ ਦਾ ਕੱਪੜਾ ਲੈਣਾ, ਨਵਾਂ ਕੰਮ ਸ਼ੁਰੂ ਕਰਨ ਦਾ ਬਹੁਤ ਸੋਹਣਾ ਟਾਈਮ ਆ। ਰੀਸੇਲਰ ਜਿਹੜੇ ਫੇਰੀ ਲਾਏ ਕੱਪੜਾ ਵੇਚਦੇ ਆ, ਜਿਨ੍ਹਾਂ ਦੀਆਂ ਪਿੰਡਾਂ 'ਚ ਦੁਕਾਨਾਂ, ਤੁਸੀਂ ਵੀ ਆ ਜਾਓ, ਪੰਦਰਾਂ ਪੰਦਰਾਂ ਸੌ ਵਾਲੇ ਪੰਜ ਪੰਜ ਸੌ 'ਚ ਲੈ ਜਾਓ, ਪੰਜ ਸੌ ਵਾਲਾ ਸੂਟ ਭਾਵੇਂ ਹਜ਼ਾਰ ਦਾ ਵੇਚ ਦਿਓ। ਤੁਸੀਂ ਛੋਟੀ ਜਿਹੀ ਗੱਲ ਸਮਝ ਲਓ, ਜੇ ਇੱਕ ਦਿਨ ਦੇ ਵਿੱਚ ਦਸ ਸੂਟ ਵੀ ਵੇਚੇ, ਮਤਲਬ ਪੰਜ ਸੌ ਰੁਪਈਆ ਇੱਕ ਸੂਟ ਦਾ ਮਾਰਜਨ, ਪੰਜ ਹਜ਼ਾਰ ਰੁਪਈਆ ਤੁਹਾਡਾ ਇੱਕ ਦਿਨ ਦਾ ਬਣ ਗਿਆ, ਦਸ ਦਿਨ ਦਾ ਪੰਜਾਹ ਹਜ਼ਾਰ ਬਣ ਗਿਆ, ਇੱਕ ਮਹੀਨੇ ਦਾ ਡੇਢ ਲੱਖ ਬਣ ਗਿਆ। ਉਹ ਦਿਨ ਦੂਰ ਨਹੀਂ ਜਦੋਂ ਤੁਸੀਂ ਅਮੀਰ ਹੋਵੋਗੇ, ਜਦੋਂ ਤੁਹਾਡੀ ਤਰੱਕੀ ਹੋਊਗੀ। ਜਿਹੜੇ ਰਿਸ਼ਤੇਦਾਰ ਮਿਹਣੇ ਦਿੰਦੇ ਸੀ, ਤਾਨੇ ਦਿੰਦੇ ਸੀ, ਉਹਨਾਂ ਦੀ ਜ਼ਬਾਨ ਬੰਦ ਕਰੋਗੇ। ਤੁਸੀਂ ਬੰਦ ਕਿਵੇਂ ਕਰੋਗੇ? ਮਿਹਨਤ ਕਰਕੇ।
ਦੇਖੋ ਜੀ, ਸਬਰ ਤਾਂ ਕਰਨਾ ਹੀ ਪੈਣਾ, ਕੰਮ ਤਾਂ ਤੁਹਾਨੂੰ ਸ਼ੁਰੂ ਕਰਨਾ ਹੀ ਪੈਣਾ, ਕਿਉਂਕਿ ਹੁਣ ਪਾਣੀ ਸਿਰਾਂ ਦੇ ਉੱਤੋਂ ਲੰਘ ਚੁੱਕਿਆ ਵਾ। ਆਹ ਚੈੱਕ ਕਰੋ, ਬਾਰਾਂ ਸੌ ਵਾਲਾ ਸੂਟ ਚੱਕੋ ਸਾਢੇ ਛੇ ਸੌ ਦੇ ਵਿੱਚ, ਇਹ 'ਚ ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ। ਚੈੱਕ ਕਰੋ ਤੁਸੀਂ ਕਿੰਨੇ ਤਰ੍ਹਾਂ ਦੇ ਡਿਜ਼ਾਈਨ ਆ। ਆਹੀ ਕਢਾਈਆਂ ਵਾਲੇ ਸੂਟ ਹੈ ਜਿਹੜੇ ਅਸੀਂ ਸਾਢੇ ਛੇ ਸੌ ਦਾ ਤੁਹਾਨੂੰ ਦੇਣਾ, ਜਿਹੜਾ ਜਾ ਕੇ ਤੁਸੀਂ ਬਾਰਾਂ ਸੌ, ਹਜ਼ਾਰ, ਗਿਆਰਾਂ ਸੌ ਦਾ ਵੀ ਵੇਚ ਸਕਦੇ ਹੋ। ਕਢਾਈਆਂ ਤਾਂ ਹੈਗੀ ਹੈਗੀਆਂ, ਸਾਡੇ ਕੋਲੇ ਟੀਚਰਾਂ ਵਾਲੇ ਵੀ ਸੂਟ ਹੈਗੇ ਆ, ਕਿਉਂਕਿ ਗਲੀ ਮੁਹੱਲਿਆਂ 'ਚ ਤੁਹਾਡੇ ਟੀਚਰ ਵੀ ਰਹਿੰਦੇ ਆ, ਆਮ ਲੋਕ ਵੀ ਰਹਿੰਦੇ ਆ, ਰਾਇਲ ਕਲਾਸ ਵੀ ਲੋਕ ਰਹਿੰਦੇ ਆ। ਸਾਡੇ ਕੋਲੇ ਢਾਈ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਦੇ ਸੂਟ ਹੈ। ਤੁਹਾਡੀ ਪਸੰਦ, ਤੁਹਾਡੇ ਕਸਟਮਰ ਦੀ ਕਲਾਇੰਟੇਜ ਅਸੀਂ ਤੁਹਾਨੂੰ ਦੱਸਾਂਗੇ ਤੁਹਾਡੇ ਏਰੀਏ 'ਚ ਕਿੱਦਾਂ ਦੇ ਤੇ ਕਿਵੇਂ ਸੂਟ ਵਿਕਣੇ ਆ।
ਦੇਖੋ ਜੀ, ਇਦਾਂ ਦੇ ਸੂਟ, ਰਾਇਲ ਸੂਟ ਡੰਮੀਆਂ ਤੇ ਲਾ ਕੇ ਦੋ ਦੋ ਹਜ਼ਾਰ ਰੁਪਏ ਦੇ ਵਿਕਦੇ ਆ, ਪਰ ਅਸੀਂ ਤੁਹਾਨੂੰ ਸਾਢੇ ਛੇ ਸੌ ਦਾ ਦੇਣਾ, ਤੁਸੀਂ ਭਾਵੇਂ ਬਾਰਾਂ ਸੌ ਦਾ ਵੇਚ ਦਿਓ।
ਗਿਆਰਾਂ ਸੌ ਦਾ ਵੇਚ ਦਿਓ, ਤੇਰਾਂ ਸੌ ਦਾ ਵੇਚ ਦਿਓ, ਤੁਹਾਡੇ ਡਬਲ ਪੈਸੇ ਕਰਕੇ ਸਾਹ ਲਵਾਂਗੇ। ਆ ਜਾਓ, ਪੰਦਰਾਂ ਵੀਹ ਹਜ਼ਾਰ ਰੁਪਈਆ ਲੈ ਕੇ ਆ ਜਾਓ, ਵੈਰਾਈਟੀ ਸੋਹਣੀ ਬਣਾ ਦਿਆਂਗੇ ਤੇ ਐਦਾਂ ਦੇ ਕੱਪੜਾ ਲੈ ਜਾਓ ਸੈੱਟ ਬਾय ਸੈੱਟ।
ਦੇਖੋ ਜੀ, ਡਿਜ਼ਾਈਨਰ ਸੂਟ ਹੈ, ਡਿਜ਼ਾਈਨਰ ਸੂਟ ਦੇ ਨਾਲ ਸਾਡੇ ਕੋਲ ਡਿਜ਼ਾਈਨਰ ਦੁਪੱਟੇ ਆ। ਦੇਖੋ, ਤੁਸੀਂ ਆਪ ਵੀ ਮੇਰੀ ਵੀਡੀਓ ਇਹ ਸਾਰੇ ਜਾਣੇ ਦੇਖਦੇ ਹੋਣੇ ਆ, ਭੈਣ ਭਰਾ ਦੇਖਦੇ ਹੋਣੇ ਆ, ਵੀਰ ਦੇਖਦੇ ਹੋਣੇ ਆ। ਇਹ ਸੂਟ ਤੁਹਾਡੇ ਗਲੀਆਂ ਮੁਹੱਲੇ 'ਚ ਭੈਣਾਂ ਮਾਵਾਂ ਲੈ ਕੇ ਆਉਂਦੀਆਂ ਵਾ। ਇਹੀ ਸੂਟ ਤੁਸੀਂ ਬਾਰਾਂ ਬਾਰਾਂ ਸੌ ਦੇ ਬਾਜ਼ਾਰ ਦੀਆਂ ਦੁਕਾਨਾਂ 'ਚੋਂ ਲੈਂਦੇ ਹੋ। ਇਹ ਜੋ ਅਸੀਂ ਗਿੱਦੜ ਸਿੰਘੀ Matu Shree Dastar ਦੇ ਰਹੇ ਆ ਨਾ, ਤੁਹਾਨੂੰ ਕਿਸੇ ਦੁਕਾਨਦਾਰ ਨਹੀਂ ਦੇਣੀ, ਕਿਸੇ ਰਿਸ਼ਤੇਦਾਰ ਨੇ ਦੇਣੀ, ਸਕੇ ਪਿਓ ਤੱਕ ਨੇ ਤੁਹਾਨੂੰ ਦੱਸਣਾ ਨਹੀਂ ਵਪਾਰ ਕਿੱਦਾਂ ਕਰਨਾ, ਪਰ Matu Shree Dastar ਤੁਹਾਨੂੰ ਦੱਸੂਗਾ ਵਪਾਰ ਕਿੱਦਾਂ ਤੇ ਕਿਵੇਂ ਕਰਨਾ।
ਆਹ ਦੇਖੋ, ਰਾਇਲ ਸੂਟ ਲਗਜ਼ਰੀ ਚੀਜ਼ਾਂ ਦੇ ਰਹੇ ਆ ਜਿਹੜੇ ਆਮ ਲੋਕ ਪਾ ਹੀ ਨਹੀਂ ਸਕਦੇ, ਪਰ ਅਸੀਂ ਤੁਹਾਨੂੰ ਲੈ ਕੇ ਦੇਵਾਂਗੇ ਕੌਡੀਆਂ ਦੇ ਭਾਅ, ਸਾਢੇ ਸੱਤ ਸੌ ਰੁਪਏ 'ਚ ਸੂਟ ਦੇਵਾਂਗੇ, ਦੁਪੱਟਾ ਵੀ ਨਾਲ ਦਾ ਟੋਰੀ ਦੇਵਾਂਗੇ। ਉਹ ਗੱਲ ਇੱਥੇ ਹੀ ਨਹੀਂ ਮੁੱਕੀ। ਆਹ ਦੇਖੋ, ਪੱਚੀ ਪੱਚੀ ਸੌ ਵਾਲੇ ਸੋਲੋ ਸੋਲੋ ਪੀਸ ਜਿਹਨੂੰ ਬੁਟੀਕਾਂ ਵਾਲੇ ਕਹਿੰਦੇ ਆ, ਦੁਪੱਟੇ ਨਾਲ ਲੱਗੇ ਆ, ਅੱਠ ਸੌ ਪੰਜਾਹ ਰੁਪਏ 'ਚ। ਫਰੰਟ ਘੇਰਾ, ਬਾਹਾਂ ਤੇ ਵੀ ਕੰਮ, ਦੁਪੱਟੇ ਵੀ ਸੋਹਣੇ। ਆਹ ਵੀ ਦੇਖੋ ਕਿੰਨਾ ਸੋਹਣਾ ਸੂਟ ਆ, ਬਲੈਕ ਸੂਟ ਹੈਗਾ, ਦੁਪੱਟਾ ਵੀ ਹੈਵੀ ਹੈਗਾ। ਇਹ ਤੁਹਾਨੂੰ ਅਸੀਂ ਸਿਰਫ ਅੱਠ ਸੌ ਪੰਜਾਹ ਰੁਪਏ 'ਚ ਦੇ ਦੇਣਾ। ਛੇਤੀ ਛੇਤੀ ਆ ਜਾਓ, ਟਾਈਮ ਥੋੜਾ, ਏਦਾਂ ਨਾ ਹੋਵੇ ਤੁਸੀਂ ਪਿੱਛੇ ਰਹਿ ਜਾਓ।
ਦੇਖੋ ਜੀ, ਜਲਦੀ ਜਲਦੀ ਆ ਜਾਓ। ਇਹਨਾਂ ਦਿਨਾਂ ਦੇ ਵਿੱਚ ਜੋ ਵੈਰਾਈਟੀ ਹੈ, ਦੇਖੋ ਸਟਾਕ ਤਾਣਾ ਤਣ ਭਰੇ ਪਏ ਆ। ਚੈੱਕ ਕਰੋ, ਚਾਹੇ ਬੂਟੀ ਚਾਟ ਲੈਣਾ, ਚਾਹੇ ਤੁਸੀਂ ਕਢਾਈਆਂ ਲੈਣੀਆਂ, ਚਾਹੇ ਪ੍ਰਿੰਟ ਲੈਣਾ, ਸਾਡੇ ਕੋਲ ਸਾਰੀ ਚੀਜ਼ ਅਵੇਲੇਬਲ ਆ। ਅਸੀਂ ਕੋਈ ਨਹੀਂ ਕਹਿੰਦੇ ਲੱਖ ਰੁਪਇਆ ਲੈ ਕੇ ਆਓ, ਅਸੀਂ ਕੋਈ ਨਹੀਂ ਕਹਿੰਦੇ ਪੰਜਾਹ ਸੱਠ ਹਜ਼ਾਰ ਰੁਪਇਆ ਲੈ ਕੇ ਆਓ। ਅਸੀਂ ਬੇਨਤੀ ਕਰਦੇ ਹਾਂ ਦਸ ਵੀਹ ਹਜ਼ਾਰ ਤੋਂ ਕੰਮ ਸ਼ੁਰੂ ਕਰ ਲਓ। ਭਲਾ ਤੁਹਾਡੇ ਕੋਲ ਲੱਖ ਰੁਪਇਆ, ਭਲਾ ਦੀ ਦੋ ਲੱਖ ਹੈ, ਨਾ ਲਾਓ ਦੋ ਲੱਖ, ਗਰੰਟੀ ਦਿੰਦਾ ਦਸ ਵੀਹ ਹਜ਼ਾਰ ਰੁਪਇਆ ਲਾ ਕੇ ਕੰਮ ਸ਼ੁਰੂ ਕਰੋ। ਤੁਹਾਡਾ ਅੰਦਰੋਂ ਦਿਲ ਆਪ ਕਰਨਾ ਵੀ ਮੈਂ ਲੱਖ ਰੁਪਏ ਦਾ ਲਾਵਾਂ ਤੇ ਦੋ ਲੱਖ ਰੁਪਇਆ ਵਟਾ, ਗਰੰਟੀ ਸਾਡੀ ਹੈ।
ਹੁਣ ਸੋਚਣ ਨਾ ਲੱਗ ਜਿਓ ਕਰਾਂ ਨਾ ਕਰਾਂ ਕਦੋਂ ਕਰਾਂ। ਜਿਹੜਾ ਸੋਚੀ ਗਿਆ ਕੱਲ ਉਹ ਗਿਆ, ਕੱਲ ਨਹੀਂ ਅੱਜ, ਅੱਜ ਨਹੀਂ ਹੁਣ, ਹੁਣੇ ਹੀ ਆ ਜਾਓ। ਸਕੂਟਰ ਮੋਟਰਸਾਈਕਲ ਚੱਕੋ, ਬੱਸ 'ਚ ਆ ਜਾਓ, ਟੈਲੀਫੋਨ ਇਸ ਨੰਬਰ ਤੇ ਕਰ ਲਓ, ਕੋਈ ਜਾਣਕਾਰੀ ਲੈਣੀ ਫੋਨ ਕਰੋ ਇਸ ਨੰਬਰ ਤੇ, ਆ ਦਿੱਤਾ ਨੰਬਰ, ਸਾਰੀ ਗੱਲ ਕਰਨਗੇ। ਬਾਈ ਦਾ ਨੰਬਰ ਆ, ਸਾਰੀ ਜਾਣਕਾਰੀ ਦੇ ਦੇਣਗੇ। ਮੇਰੀ ਸਲਾਹ ਨਾਲ ਪੰਦਰਾਂ ਵੀਹ ਹਜ਼ਾਰ ਰੁਪਈਆ ਲਿਆਓ ਬਸ, ਉਸ ਤੋਂ ਬਾਅਦ ਤੁਹਾਡੀ ਤਰੱਕੀ ਸ਼ੁਰੂ ਸ਼ੁਰੂ ਸ਼ੁਰੂ। ਮਿਹਨਤ ਤੁਸੀਂ ਕਰਨੀ ਆ, ਫਲ ਪਰਮਾਤਮਾ ਨੇ ਦੇਣਾ, ਵੈਰਾਈਟੀ ਦੇਣੀ Matu Shree Dastar ਨੇ ਫ੍ਰੀ ਦੇ ਪਾ।
ਦੇਖੋ ਜੀ, ਸਿੱਧੀ ਗੱਲ ਪਹਿਲਾਂ ਕਹਿਤੀ ਹੈ, ਨਾ ਬਾਹਲੇ ਪੜ੍ਹੇ ਲਿਖੇ ਹੋਣੇ ਚਾਹੀਦੇ ਆ, ਨਾ ਇੱਥੇ ਏਜ ਮੈਟਰ ਕਰਦੀ ਹੈ, ਨਾ ਪੜ੍ਹਾਈ ਮਾਇਨੇ ਕਰਦੀ ਹੈ, ਨਾ ਪੈਸਾ ਮਾਇਨੇ ਰੱਖਦਾ, ਮਾਇਨੇ ਤੁਹਾਡੀ ਮਿਹਨਤ ਰੱਖਦੀ ਆ। ਭਲਾਂ ਦੀ ਉਮਰ ਜਿੰਨੀ ਮਰਜ਼ੀ ਹੋ ਜਾਵੇ, ਮਿਹਨਤ ਕਰਨ ਦਾ ਜਜ਼ਬਾ ਹੋਣਾ ਚਾਹੀਦਾ। ਕਹਿੰਦੇ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।
ਸੋ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ, ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.